ਐਮਸੀ ਸਾਹਿਬਾਨ ਆਪਣੇ ਆਪਣੇ ਏਰੀਆ ਦਾ ਨੋਟ ਕਰਨ ਜੀ। ਅੱਜ ਦੀ ਮਿੰਟ ਵਿੱਚ ਮੈਂ ਹੁਕਮ ਦਵਾਂਗਾ, 23 ਅਗਸਤ ਨੂੰ ਸ਼ੁਰੂ ਹੋ ਰਿਹਾ ਹੈ। ਆਪਣੇ ਆਪਣੇ ਏਰੀਆ ਵਿੱਚ ਸੰਬੰਧਿਤ ਐਮਸੀ ਸਾਹਿਬਾਨ ਦੀ ਹਾਜ਼ਰੀ ਵਿੱਚ ਸਫਾਈ ਹੋਊਗੀ। ਤੁਸੀਂ ਆਪ ਖੜਨਾ, ਆਪ ਖੜੋ, ਤੁਸੀਂ ਆਪ ਦਾ ਕੋਈ ਨੁਮਾਇੰਦਾ ਖੜਾਉਣਾ, ਆਪ ਦਾ ਨੁਮਾਇੰਦਾ ਖੜਾਓ। ਮੌਕੇ ਤੇ ਪਹਿਲਾਂ ਸ਼ਿਕਾਇਤ ਆਈ ਹੈ ਵੀ 4 ਸਾਲ ਪਹਿਲਾਂ ਜਿਹੜੀ ਸਫਾਈ ਹੋਈ ਸੀ, ਉਹ ਕਾਗਜ਼ਾਂ 'ਚ ਹੀ ਸਫਾਈ ਹੋਈ ਸੀ, ਉਹਦੇ 'ਚ ਅਸਲ ਤਰੀਕੇ ਨਾਲ ਸਫਾਈ ਨਹੀਂ ਹੋਈ। ਜੇ ਸੀਵਰ ਪ੍ਰੋਪਰ ਸੁਪਰ ਸਕਰ ਨਾਲ ਸਾਫ਼ ਹੋ ਜੇ ਤਾਂ ਉਹ 3 ਸਾਲ 4 ਸਾਲ ਨਹੀਂ, ਘੱਟੋ ਘੱਟ ਨਹੀਂ ਤਾਂ ਤੁਹਾਨੂੰ 5-6 ਸਾਲ ਕੱਢ ਕੇ ਜਾਂਦਾ ਹੈਗਾ। ਸੋ 5-6 ਸਾਲ ਕੱਢਣਾ ਹੁਣ ਤੁਹਾਡੇ ਆਪ ਦੇ ਹੱਥ ਹੈ। ਮੈਂ ਇਹ ਮੀਡੀਆ ਸਾਹਮਣੇ ਹੈ, ਮੇਰੇ ਮਿੰਟਸ ਤੋਂ ਬਾਅਦ ਇਹ ਅਖਬਾਰਾਂ 'ਚ ਵੀ ਇਹ ਗੱਲ ਲੱਗੂਗੀ। ਇਹ ਐਮਸੀ ਸਾਹਿਬਾਨ ਦੀ ਆਪ ਦੀ ਜ਼ਿੰਮੇਵਾਰੀ ਹੈ, ਜਿਹੜਾ ਵਿਭਾਗ ਦਾ ਕੰਮ ਜਿਸ ਤਰੀਕ ਤੋਂ ਸ਼ੁਰੂ ਹੋ ਰਿਹਾ, ਜਿਹੜਾ ਏਰੀਆ ਉਹਨਾਂ ਦੀ ਹੋਂਦ ਅੰਦਰ ਆਂਦਾ, ਬਕਾਇਦਾ ਐਸਡੀਓ ਸਾਹਿਬਾਨ ਤੁਸੀਂ ਇਹਨਾਂ ਨੂੰ ਰਿਟਨ ਇੰਟੀਮੇਸ਼ਨ ਦਓਗੇ ਵੀ ਜੀ ਅੱਜ ਤੋਂ ਇੱਥੋਂ ਕੰਮ ਸ਼ੁਰੂ ਹੋ ਰਿਹਾ ਹੈਗਾ ਤੇ ਫਲਾਣੀ ਤਰੀਕ ਤੱਕ ਇੱਥੇ ਕੰਮ ਚੱਲੂਗਾ। ਜਦ ਤੁਹਾਡਾ ਟੈਂਟੇਟਿਵ ਵਰਕ ਸ਼ਡਿਊਲ ਬਣ ਜਾਂਦਾ, ਅਗਲੇ ਐਮਸੀ ਸਾਹਿਬ ਨੂੰ ਵੀ ਜੀ ਤੁਹਾਡੇ ਏਰੀਆ ਟੈਂਟੇਟਿਵ ਫਲਾਣੀ ਤਰੀਕ ਨੂੰ ਪਹੁੰਚਾਂਗੇ, ਤੁਹਾਡੇ ਏਰੀਆ 'ਚ ਫਲਾਣੀ ਤਰੀਕ ਨੂੰ ਪਹੁੰਚਾਂਗੇ। ਰਿਟਨ ਇੰਟੀਮੇਸ਼ਨ ਜਾਊਗਾ, ਉਤਾਰਾ ਏਡੀਸੀ ਯੂਡੀ ਨੂੰ ਆਊਗਾ ਉਹਦਾ ਕਿ ਜੀ ਅਸੀਂ ਇਹਨਾਂ ਨੂੰ ਦੇ ਰਹੇ ਹੈਗੇ ਹਾਂ। ਤੇ ਐਮਸੀ ਸਾਹਿਬਾਨ ਤੁਸੀਂ ਜਾਂ ਆਪ ਦੇ ਕੋਈ ਵੀ ਇੱਕ ਨੁਮਾਇੰਦੇ ਨੂੰ, ਦੋ ਨੁਮਾਇੰਦਿਆਂ ਨੂੰ, ਤਿੰਨ ਨੁਮਾਇੰਦਿਆਂ ਨੂੰ ਡਿਊਟੀਆਂ ਬੰਨ੍ਹ ਦਿਓ। ਇੱਕ ਬੰਦਾ 24 ਘੰਟੇ ਉੱਥੇ ਨਹੀਂ ਖੜ੍ਹ ਸਕਦਾ, ਇੱਕ, ਦੋ, ਤਿੰਨ ਹੋਣਗੇ। ਇਹ ਬਕਾਇਦਾ ਸਫਾਈ ਜਿਹੜੀ ਹੈ ਕੈਮਰੇ ਨਾਲ ਹੋ ਰਹੀ ਹੈਗੀ ਹੈ, ਕੈਮਰੇ ਵਾਲਾ ਇਹਦੀ ਫਿਲਮ। Khandewala Road to Kotkapura Road included ਹੈ?
Kotkapura Road main included ਹੈ।
ਕੋਟਕਪੂਰਾ ਮੇਨ ਇਨਕਲੂਡਡ ਹੈ, ਖਾਂਦੇਵਾਲਾ ਟੂ ਕੋਟਕਪੂਰਾ ਤਾਂ ਨਹੀਂ ਇਨਕਲੂਡਡ ਹੈਗੀ। ਉੱਥੇ ਤਾਂ ਸੀਵਰ ਹੀ ਨਹੀਂ ਪਿਆ ਹੋਇਆ, ਤਾਂ ਉਹਦੀ ਸਫਾਈ ਕਿਵੇਂ ਕਰੋਗੇ?
ਜਿਹੜਾ ਅੰਦਰਲਾ ਪਾਸਾ ਖਾਂਦੇਵਾਲਾ ਰੋਡ ਤੇ ਤਾਂ ਪਿਆ ਹੋਇਆ ਸਰ, ਜਿਹੜਾ ਬਾਹਰ ਨੂੰ ਬਾਈਪਾਸ ਤੇ ਉੱਥੇ ਨਹੀਂ ਪਿਆ ਹੋਇਆ।
ਤਾਂ ਤੁਸੀਂ ਅੰਦਰ ਵਾਲਾ ਇਨਕਲੂਡ ਕੀਤਾ ਹੋਇਆ?
ਜਿਹੜਾ ਕਮੇਟੀ ਵੱਲੋਂ ਬਣਵਾਇਆ ਜੀ ਐਮਐਲਏ ਸਾਹਿਬ ਨੇ, ਉਹ ਇਨਕਲੂਡ ਕੀਤਾ।
ਮੈਂ ਤੁਹਾਨੂੰ ਨਾ ਜਦ ਜਾਪਾਨ ਪੁੱਛ ਰਹਾ ਹਾਂ, ਜਾਪਾਨ ਦਾ ਆਨਸਰ ਦਿਓ ਮੈਨੂੰ, ਚੀਨ ਦਾ ਆਨਸਰ ਨਾ ਦਿਓ। ਤੁਹਾਨੂੰ ਮੈਂ ਕੀ ਪੁੱਛਿਆ, ਤੁਹਾਡਾ ਐਗਜ਼ਿਸਟਿੰਗ ਜਿਹੜਾ ਐਸਟੀਮੇਟ ਹੈ ਉਹਦੇ 'ਚ ਕਿੱਥੇ ਹੈ? ਉਹਦੇ ਤੁਸੀਂ ਕਿੱਥੋਂ ਆ ਕੇ ਕਿੱਥੋਂ ਦੀ ਕਿੱਥੇ ਲੈ ਕੇ ਜਾ ਰਹੇ ਹੋ? ਤੁਹਾਡਾ ਐਡੀਸ਼ਨਲ ਦਾ ਮੈਂ ਪੁੱਛਿਆ ਨਹੀਂ ਜਿਹੜਾ 35 ਲੱਖ ਦਾ ਵੱਖਰਾ ਬਣਾਇਆ। ਤਾਂ ਜਿਹੜਾ ਮੈਂ ਐਗਜ਼ਿਸਟਿੰਗ ਪੁੱਛਿਆ ਉਹਦਾ ਦੱਸੋ ਮੈਨੂੰ।
ਵੇਰਕਾ ਬੂਥ ਤੋਂ ਲੈ ਕੇ ਜੀ, ਜਿੱਥੇ ਵੇਰਕਾ ਬੂਥ ਹੁੰਦਾ ਜੀ, ਖਾਂਦੇਵਾਲਾ ਰੋਡ ਦੇ ਮੋੜ ਤੋਂ ਜੀ।